ਹਾਂਜੀ ਬਾਈ, ਆਹ ਵੀਡੀਓ ਨਾ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਏਅਰਪੋਰਟ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਘਟੀਆ ਹਰਕਤ ਕੀਤੀ ਹੈ, ਜਿਸ ਨੂੰ ਦੇਖ ਕੇ ਤਾਂ ਤੁਸੀਂ ਵੀ ਏਅਰਪੋਰਟ ਵਾਲਿਆਂ ਨੂੰ ਆਪਣੇ ਮਨ ਦੇ ਵਿੱਚ ਗਾਲਾਂ ਕੱਢੋਗੇ, ਕਿਉਂਕਿ ਏਅਰਪੋਰਟ ਵਾਲਿਆਂ ਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੀ ਤਸਵੀਰ ਨੂੰ ਏਅਰਪੋਰਟ ਦੇ ਬਾਥਰੂਮ ਦੇ ਵਿੱਚ ਰੱਖੀ ਪਈ ਸੀ। ਜਦ ਏਅਰਪੋਰਟ ਦੇ ਬਾਥਰੂਮ ਦੇ ਵਿੱਚ ਸਿੱਖ ਸਰਦਾਰ ਬੰਦਾ ਬਾਥਰੂਮ ਕਰਨ ਗਿਆ ਤਾਂ ਉਸਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਨੂੰ ਦੇਖਿਆ, ਤਾਂ ਉਸ ਸਰਦਾਰ ਵੀਰ ਨੇ ਏਅਰਪੋਰਟ ਦੇ ਮੁਲਾਜ਼ਮਾਂ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਨੂੰ ਬਾਥਰੂਮ ਦੇ ਵਿੱਚ ਚੁਕਾਈ ਅਤੇ ਬਾਅਦ ਦੇ ਵਿੱਚ ਉਸ ਸਰਦਾਰ ਬੰਦੇ ਨੇ ਏਅਰਪੋਰਟ ਦੇ ਮੁਲਾਜ਼ਮਾਂ ਤੋਂ ਪੁੱਛਿਆ ਕਿ ਇਸ ਤਸਵੀਰ ਨੂੰ ਕਿਸ ਨੇ ਰੱਖਿਆ, ਤੇ ਉਹ ਏਅਰਪੋਰਟ ਦੇ ਮੁਲਾਜ਼ਮ ਨੂੰ ਇਹ ਗੱਲ ਦਾ ਪਤਾ ਨਹੀਂ ਸੀ ਕਿ ਇਸ ਤਸਵੀਰ ਨੂੰ ਬਾਥਰੂਮ ਦੇ ਵਿੱਚ ਕਿਸ ਨੇ ਰੱਖਿਆ ਹੈ। ਬਾਈ, ਜਿਸ ਨੇ ਵੀ ਏਅਰਪੋਰਟ ਦੇ ਬਾਥਰੂਮ ਦੇ ਵਿੱਚ ਮਹਾਰਾਜ ਦੀ ਤਸਵੀਰ ਨੂੰ ਰੱਖਿਆ, ਉਸ ਬੰਦੇ ਦੀ ਕਿੰਨੀ ਘਟੀਆ ਕਰਤੂਤ ਹੈ ਕਿ ਪੁੱਤਰਾਂ ਦੇ ਦਾਨੀ ਦੀ ਤਸਵੀਰ ਨੂੰ ਬਾਥਰੂਮ ਦੇ ਵਿੱਚ ਰੋਲ ਰਿਹਾ ਹੈ। ਜੇਕਰ ਇਹ ਸਿੱਖ ਸਰਦਾਰ ਵੀਰ ਏਅਰਪੋਰਟ ਦੇ ਬਾਥਰੂਮ ਦੇ ਵਿੱਚ ਨਾ ਜਾਂਦਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ ਤਸਵੀਰ ਉਸ ਬਾਥਰੂਮ ਦੇ ਵਿੱਚ ਹੀ ਰੁਲਦੀ ਰਹਿੰਦੀ। ਬਾਈ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।